ਹਾਂਜੀ, ਭਗਵੰਤ ਮਾਨ ਸਾਹਿਬ ਪਹੁੰਚ ਗਏ ਨੇ, ਤੁਸੀਂ ਵੇਖ ਸਕਦੇ ਹੋ। ਹਾਂਜੀ, ਆ ਭਗਵੰਤ ਮਾਨ ਸਾਹਿਬ ਪਹੁੰਚ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਗੱਡੀਆਂ ਦੇ ਤਾਇਨਾਤ ਆ, ਸਿਕਿਉਰਿਟੀ ਬੜੀ ਤਾਇਨਾਤ ਆ, ਸਖਤ ਸਿਕਿਉਰਿਟੀ ਦੇ ਨਾਲ। ਹਾਂਜੀ, ਪੂਰੇ ਪ- ਮੌਕੇ ਦੇ ਟਾਈਮ ਦੇ ਪ੍ਰਬੰਧ ਨੇ, ਤੁਸੀਂ ਵੇਖ ਸਕਦੇ ਹੋ। ਤੇ ਸਾਰੇ ਪ੍ਰਬੰਧ ਨਾਲ ਹੁੰਦੇ ਨੇ ਗੱਡੀਆਂ ਕਾਰਾਂ ਦੇ, ਜਿਵੇਂ ਕਿ ਦੇਖ ਸਕਦੇ ਹੋ ਐਂਬੂਲੈਂਸ ਵਗੈਰਾ। ਤੇ ਆਪਾਂ ਪਹੁੰਚਦੇ ਅੰਦਰ। ਹਾਂਜੀ, ਪਹੁੰਚਦੇ ਆਪਾਂ, ਦੇਖੋ ਗੱਡੀਆਂ ਕਾਰਾਂ ਪਹੁੰਚ ਰਹੀਆਂ ਨੇ, ਪਹੁੰਚ ਚੁੱਕੇ ਨੇ ਤੇ ਭਗਵੰਤ ਮਾਨ ਸਾਹਿਬ ਆ ਚੁੱਕੇ ਨੇ। ਆਪਾਂ ਹੁਣ ਪਹੁੰਚਦੇ ਹਾਂ ਅੰਦਰ। ਹਾਂਜੀ, ਹੁਣ ਆਪਾਂ ਪਹੁੰਚਦੇ ਹਾਂ, ਦੇਖਦੇ ਹਾਂ, ਅੰਦਰ ਜਾ ਕੇ ਦੇਖਦੇ ਹਾਂ ਤੇ ਭਗਵੰਤ ਮਾਨ ਸਾਹਿਬ ਪਹੁੰਚ ਗਏ ਨੇ। ਹਾਂਜੀ ਹਾਂਜੀ, ਦੇਖਦੇ ਹਾਂ, ਤੁਸੀਂ ਵੇਖ ਸਕਦੇ ਹੋ। ਹਾਂਜੀ, ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋ ਚੁੱਕਿਆ ਹੈ ਤੇ ਦੇਖ ਸਕਦੇ ਹੋ ਸਿਕਿਉਰਿਟੀ ਬਹੁਤ ਤਾਇਨਾਤ ਹੈ ਇਸ ਜਗ੍ਹਾ ਤੇ। ਤੇ ਮੌਸਮ ਵੀ ਬਹੁਤ ਜ਼ਿਆਦਾ ਖਰਾਬ, ਮੀਂਹ ਪੈ ਰਿਹਾ ਹੈ, ਦੇਖ ਸਕਦੇ ਹੋ, ਤੇ ਫਿਰ ਵੀ ਪੁਲਿਸ ਵਾਲੇ ਆਪਣੀ ਡਿਊਟੀ ਨਿਭਾ ਰਹੇ ਨੇ। ਹਾਂਜੀ, ਦੇਖ ਸਕਦੇ ਹੋ ਬਹੁਤ ਜ਼ਿਆਦਾ ਮੌਸਮ ਵੀ ਪੈ ਰਿਹਾ ਹੈ। ਦੇਖੋ ਜੀ, ਬਹੁਤ ਤਕੜਾ ਪ੍ਰੋਗਰਾਮ ਹੈ ਇਸ ਜਗ੍ਹਾ ਤੇ, ਗੱਡੀਆਂ ਦਾ ਕਾਫਲਾ ਬਹੁਤ ਜ਼ਿਆਦਾ ਇਸ ਜਗ੍ਹਾ ਤੇ। ਹਾਂਜੀ, ਦੇਖਦੇ ਹਾਂ ਅੰਦਰ ਤੇ ਮੌਸਮ ਵੀ ਦੇਖ ਸਕਦੇ ਹੋ, ਬਹੁਤ ਜ਼ਿਆਦਾ ਹਵਾ ਚੱਲ ਰਹੀ ਹੈ ਇਸ ਸਮੇਂ ਤੇ ਇਕੱਠ ਲੋਕਾਂ ਦਾ ਬਹੁਤ ਜ਼ਿਆਦਾ ਹੈ। ਦੇਖ ਸਕਦੇ ਹੋ ਲੋਕਾਂ ਦਾ ਬਹੁਤ ਜ਼ਿਆਦਾ ਇਕੱਠ ਭੀੜ ਆ। ਹਾਂਜੀ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਇਕੱਠ ਵਿੱਚ ਪਬਲਿਕ ਲੋਕ ਲੋਕ ਪਹੁੰਚ ਚੁੱਕੇ ਨੇ ਤੇ ਪਬਲਿਕ ਦਾ ਇਕੱਠ ਦੇਖ ਸਕਦੇ ਹੋ ਤੁਸੀਂ, ਬਹੁਤ ਜ਼ਿਆਦਾ ਇਕੱਠ ਦੇ ਵਿੱਚ ਪਬਲਿਕ ਪਹੁੰਚੀ ਹੋਈ ਆ ਤੇ ਭਗਵੰਤ ਮਾਨ ਸਾਹਿਬ ਪਹੁੰਚ ਗਏ ਨੇ ਤੇ ਆਪਾਂ ਪਹੁੰਚਾ ਸੰਘਾਨੀਆ ਪੈਲੇਸ ਤੇ ਪਹੁੰਚਦੇ ਹੀ ਅੱਗੇ ਦੇਖਦੇ ਆਪਾਂ। ਵਧੀਆ ਵੀਰੇ। ਹਾਂਜੀ, ਬਹੁਤ ਜ਼ਿਆਦਾ ਇਕੱਠ ਦੇ ਵਿੱਚ ਪਬਲਿਕ ਪਹੁੰਚੀ ਹੋਈ ਹੈ।
ਹਾਂਜੀ, ਬਹੁਤ ਵਧੀਆ ਡੈਕੋਰੇਸ਼ਨ ਕੀਤੀ ਗਈ ਹੈ, ਤੁਸੀਂ ਵੇਖ ਸਕਦੇ ਹੋ, ਤੇ ਬਹੁਤ ਹੀ ਜ਼ਿਆਦਾ ਇਕੱਠ। ਹਾਂਜੀ, ਤੇ ਹਵਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਬਰਬਰੋਲੇ ਦੇ ਨਾਲ ਹਵਾ ਚੱਲ ਰਹੀ ਆ। ਹਵਾ ਕੀ ਮੀਂਹ ਵੀ ਪਾ ਰਿਹਾ, ਬਾਰਿਸ਼ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਸਮੇਂ। ਇਹ ਕੋਸ਼ਿਸ਼ ਕਰਾਂਗੇ ਕਿ ਹਾਂਜੀ, ਤੇ ਦੇਖ ਸਕਦੇ ਹੋ ਬਹੁਤ ਜ਼ਿਆਦਾ ਬਾਰਿਸ਼ ਪੈਣ ਦੇ ਨਾਲ ਮੌਸਮ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇਸ ਸਮੇਂ। ਗੜੇ ਵੀ ਗਿਰਨ ਲੱਗ ਗਏ, ਤੁਸੀਂ ਵੇਖ ਸਕਦੇ ਹੋ ਗੜੇ ਪੈ ਰਹੇ ਨੇ ਇਸ ਸਮੇਂ, ਤੇ ਲੋਕਾਂ ਵਿੱਚ ਹਬੜਾ ਦਬੜੀ ਮੱਚ ਰਹੀ ਹੈ, ਤੁਸੀਂ ਵੇਖ ਸਕਦੇ ਹੋ, ਤੇ ਗੜੇ ਗਿਰਨ ਲੱਗ ਗਏ ਨੇ। ਤੇ ਗੜੇ ਡਿੱਗਣ ਲੱਗ ਗਏ ਨੇ, ਗੋਲੇ ਬਰਫ਼ ਦੇ ਗੋਲੇ ਗਿਰਨ ਲੱਗ ਗਏ ਨੇ। ਆਹ ਦਿਖਾ ਦਈਏ ਮਾੜੇ ਜੀ, ਆਹ ਦੇਖ ਸਕਦੇ ਹੋ ਗੜੇ ਗਿਰ ਰਹੇ ਨੇ ਬਰਫ਼ ਦੇ ਗੋਲੇ, ਆਹ ਦੇਖੋ ਜੀ। ਤੇ ਆਪਾਂ ਅੱਗੇ ਪਹੁੰਚਦੇ ਹਾਂ, ਭੀੜ ਨੂੰ ਹਟਾਉਂਦੇ ਹੋਏ, ਪਿੱਛੇ ਹਟਾਉਂਦੇ ਹੋਏ ਦੇਖਦੇ ਹਾਂ ਬਹੁਤ ਜ਼ਿਆਦਾ ਰਸ਼ ਆ ਭੀੜ ਇਸ ਸਮੇਂ, ਬਹੁਤ ਜ਼ਿਆਦਾ ਰਸ਼ ਇਸ ਸਮੇਂ, ਤੁਸੀਂ ਵੇਖ ਸਕਦੇ ਹੋ ਪਬਲਿਕ ਦਾ। ਬਾਬਾ ਜੀ ਸਾਈਡ ਤੋਂ ਜਾਓ ਜੀ, ਸਾਈਡ ਤੋਂ ਜਾਓ ਮਹਾਰਾਜ। ਹਾਂਜੀ, ਤੇ ਆਪਾਂ ਅੱਗੇ ਪਹੁੰਚਦੇ ਹਾਂ, ਦੇਖ ਸਕਦੇ ਹਾਂ। ਤੇ ਪਬਲਿਕ ਦਾ ਬਹੁਤ ਜ਼ਿਆਦਾ ਰਸ਼ ਆ। ਹਾਂਜੀ ਹਾਂਜੀ, ਵੇਖ ਸਕ ਵੇਖ ਸਕਦੇ ਹੋ ਮੌਸਮ ਵੀ ਬਹੁਤ ਜ਼ਿਆਦਾ ਖਰਾਬ ਹੋਇਆ ਹੈ ਇਸ ਸਮੇਂ, ਮੀਂਹ ਪੈ ਰਿਹਾ ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ, ਤੇ ਲੋਕਾਂ ਦੀ ਪਬਲਿਕ ਦਾ ਇਕੱਠ ਵੀ ਵੇਖ ਸਕਦੇ ਹੋ। ਤੇ ਬਾਰਿਸ਼ ਦਾ ਬਹੁਤ ਜ਼ਿਆਦਾ ਕਹਿਰ ਤੁਸੀਂ ਵੇਖ ਸਕਦੇ ਹੋ। ਹਾਂਜੀ, ਬਹੁਤ ਜ਼ਿਆਦਾ ਇਕੱਠ ਦੇ ਵਿੱਚ ਬੀਬੀਆਂ ਭੈਣਾਂ ਪਹੁੰਚੇ ਹੋਈਆਂ ਨੇ ਸਾਡੀਆਂ, ਤੇ ਵੇਖ ਸਕਦੇ ਹੋ ਮੌਸਮ ਦਾ ਕਹਿਰ ਆ। ਤੇ ਜਦੋਂ ਭਗਵੰਤ ਮਾਨ ਐਂਟਰ ਹੋਏ ਨੇ ਸਰਹਿੰਦ ਸ਼ਹਿਰ ਦੇ ਵਿੱਚ, ਤੇ ਤੁਸੀਂ ਮੌਸਮ ਵੀ ਵੇਖ ਸਕਦੇ ਹੋ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ। ਹਾਂਜੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ।
ਹਾਂਜੀ, ਵੇਖ ਸਕਦੇ ਹੋ ਮੌਸਮ ਬਹੁਤ ਖਰਾਬ ਹੋਇਆ ਵਾ ਇਸ ਸਮੇਂ, ਬਹੁਤ ਬਾਰਿਸ਼ ਹੋ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਹਾਂਜੀ, ਵੇਖ ਸਕਦੇ ਹੋ ਇਸ ਸਮੇਂ ਅਸੀਂ ਪਹੁੰਚੇ ਹਾਂ ਸਰਹਿੰਦ ਸ਼ਹਿਰ, ਜਿੱਥੇ ਕਿ ਅੱਜ ਭਗਵੰਤ ਮਾਨ ਸਾਹਿਬ ਆਏ ਹੋਏ ਨੇ। ਹਾਂਜੀ, ਤੇ ਬਾਰਿਸ਼ ਵੀ ਬਹੁਤ ਜ਼ਿਆਦਾ ਹੋ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਆਹ ਦੇਖੋ ਜੀ, ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ। ਬਹੁਤ ਜ਼ਿਆਦਾ ਬਾਰਿਸ਼ ਹੋ ਰਹੀ ਹੈ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਤੇ ਬਹੁਤ ਬਾਰਿਸ਼ ਹੋ ਰਹੀ ਆ, ਤੁਸੀਂ ਵੇਖ ਸਕਦੇ ਹੋ ਇਸ ਸਮੇਂ। ਆਹ ਦੇਖੋ ਜੀ, ਬਹੁਤ ਜ਼ਿਆਦਾ ਮੀਂਹ ਪੈ ਰਿਹਾ ਇਸ ਸਮੇਂ, ਤੁਸੀਂ ਵੇਖ ਸਕਦੇ ਹੋ। ਤੇ ਬਾਰਿਸ਼ ਦਾ ਹੀ ਬਹੁਤ ਕੁਦਰਤ ਦਾ ਕਹਿਰ ਦੇਖੋ ਜੀ, ਤੇ ਮੀਂਹ ਕਿੰਨਾ ਪੈ ਰਿਹਾ ਤੇ ਗੜੇਮਾਰੀ ਵੀ ਹੋਈ ਆ। ਤੇ ਅੱਗੇ ਪਹੁੰਚ ਕੇ ਦੇਖਦੇ ਆ, ਅੱਗੇ ਜਾ ਕੇ ਦੇਖਦੇ ਹਾਂ ਜੀ ਕੀ ਬਣਦਾ। ਹਾਂਜੀ, ਅੱਗੇ ਦੇਖਦੇ ਹਾਂ ਪਹੁੰਚ ਕੇ।
ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ! ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਸਰਦਾਰ ਭਗਵੰਤ ਸਿੰਘ ਮਾਨ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਇਨਕਲਾਬ, ਇਨਕਲਾਬ, ਆਮ ਆਦਮੀ ਪਾਰਟੀ।
ਹਾਂਜੀ, ਜ਼ੂਮ ਕਰਕੇ ਦੇਖਦੇ ਹਾਂ।
ਕਿ ਆਰਾਮ ਨਾਲ ਸਾਰੇ ਆਪਣੀ ਆਪਣੀ ਜਗ੍ਹਾ ਤੇ ਆ ਜਾਣ।
ਹਾਂਜੀ, ਵੇਖ ਸਕਦੇ ਹੋ ਭਗਵੰਤ ਮਾਨ ਸਾਹਿਬ ਤੇ ਲਖਵੀਰ ਰਾਏ।
ਹਰ ਸਾਰੇ ਆਪਾਂ ਆਪਣੇ ਵੱਲੋਂ ਅਰਦਾਸ ਕਰੀਏ, ਜਿਹੜਾ ਕੁਦਰਤ ਦਾ ਕਹਿਰ ਆ, ਕਿਉਂਕਿ ਕਿਸਾਨ ਦੀ ਫਸਲਾਂ ਜਿਹੜੀ
ਤੇ ਬਹੁਤ ਜ਼ਿਆਦਾ ਇਕੱਠ ਵਿੱਚ ਪਬਲਿਕ ਪਹੁੰਚੀ ਹੋਈ ਹੈ ਇਸ ਸਮੇਂ।
ਫਸਲਾਂ, ਇਸ ਕਰਕੇ ਸਾਰੇ ਆਪਾਂ ਅਰਦਾਸ ਕਰੀਏ ਕਿ ਪ੍ਰਮਾਤਮਾ ਜਿਨ੍ਹਾਂ ਕਿਸਾਨਾਂ ਨੇ ਕਈ ਕਈ ਮਹੀਨੇ ਦੀ।
ਮਿਹਨਤ ਕਰੀ ਆ, ਉਹਨਾਂ ਤੇ ਮਿਹਰ ਭਰਿਆ ਹੱਥ ਰੱਖੇ, ਰਹਿਮਤ ਰੱਖੇ। ਤੇ ਸਾਡੇ ਬਹੁਤ ਹੀ ਸਤਿਕਾਰਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ, ਅਗਰ ਕੋਈ ਬੜੇ ਘਰ ਦਾ ਕਾਕਾ ਹੁੰਦਾ ਤਾਂ ਇਹੋ ਜਿਹੀ ਆਫਤ ਤੋਂ ਡਰ ਕੇ ਘਬਰਾ ਜਾਂਦਾ, ਪਰ ਜਿੱਥੇ ਕਿਸਾਨ ਇਹੋ ਜਿਹੀਆਂ ਆਫਤਾਂ ਦਾ ਨਿੱਤ ਦਿਹਾੜੇ ਸਾਹਮਣਾ ਕਰਦੇ ਨੇ, ਉਹ ਇੱਕ ਕਿਸਾਨ ਦਾ ਪੁੱਤ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਉਹ ਸਾਹਮਣਾ ਕਰ ਰਹੇ ਨੇ। ਮੈਂ ਬੇਨਤੀ ਕਰਦਾ ਗੁਰਪ੍ਰੀਤ ਸਿੰਘ ਜੀਪੀ ਸਾਹਿਬ ਨੂੰ, ਉਹ ਮੰਚ ਤੇ ਆਉਣ ਤੇ ਸੰਬੋਧਨ ਕਰਨਗੇ।
ਮੈਂ ਦੋ ਤਿੰਨ ਨਾਰੇ ਲਾਵਾਂਗਾ, ਨਾਰੇ ਤੋਂ ਬਾਅਦ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਤੁਹਾਨੂੰ ਰੂਬਰੂ ਹੋਣਗੇ।
ਹਾਂਜੀ, ਭਗਵੰਤ ਮਾਨ ਸਾਹਿਬ ਬੈਠੇ ਨੇ ਤੇ ਲਖਵੀਰ ਰਾਏ ਸਾਹਿਬ ਵੀ, ਤੁਸੀਂ ਵੇਖ ਸਕਦੇ ਹੋ।
ਸਰਦਾਰ ਭਗਵੰਤ ਸਿੰਘ ਮਾਨ ਇਨਕਲਾਬ, ਇਨਕਲਾਬ। ਤੁਹਾਡੇ ਸਾਹਮਣੇ ਸਰਦਾਰ ਭਗਵੰਤ ਸਿੰਘ ਜੀ ਮੁੱਖ ਮੰਤਰੀ ਸਾਹਿਬ ਆਪਦੇ ਵਿਚਾਰ ਰੱਖਣਗੇ। ਮੁੱਖ ਮੰਤਰੀ ਸਾਹਿਬ, ਆਮ ਆਦਮੀ ਪਾਰਟੀ।
ਬੈਠ ਜਾਓ। ਮੈਂ ਬੇਨਤੀ ਕਰਦਾ ਮੀਡੀਆ ਵਾਲੇ ਨੂੰ, ਹਾਂ, ਕਿਉਂਕਿ ਤੇਰੇ ਪਿੱਛੇ ਨਜ਼ਰ ਨਹੀਂ ਆਉਂਦਾ, ਕੈਮਰਾ ਤਾਂ ਮੈਨੂੰ ਥੱਲੇ ਲੈ ਲੈ। ਹਾਂ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਬੈਠ ਜਾਓ, ਤੇ ਪਿੱਛੇ ਨਜ਼ਰ ਨਹੀਂ ਆਉਂਦਾ। ਆ ਅਗਲੇ ਜਿਹੜੇ ਮੇਰੇ ਵਲੰਟੀਅਰ ਵੀਰ, ਮੈਂ ਉਹਨਾਂ ਨੂੰ ਬੇਨਤੀ ਕਰਦਾ ਬੈਠ ਜਾਓ। ਜਿਵੇਂ ਪਹਿਲਾਂ ਸੀ ਮਾਹੌਲ ਉਸ ਤਰ੍ਹਾਂ ਨਾ ਰੱਖ। ਬੈਠ ਜਾਓ, ਬੈਠ ਜਾਓ, ਤੇ ਪਿੱਛੇ।
ਹਾਂਜੀ, ਪਬਲਿਕ।